ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning, welcome to my another video. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੈ ਮਾਰਨਿੰਗ ਦਾ, ਸਾਢੇ ਸੱਤ ਦਾ ਟਾਈਮ ਹੈ। ਅੰਦਰ ਮੇਰੇ ਕੋਲ ਸਬਜ਼ੀ ਪਈ ਸੀ ਰਾਤ ਵਾਲੀ, ਆਟਾ ਮੈਂ ਗੁੰਨ ਕੇ ਆ ਗਈ ਬਾਹਰ ਵਾਲੀ ਕਿਚਨ ਵਿੱਚ। ਹੇਅਰ ਆਇਲਿੰਗ ਕਰਕੇ ਆਈ ਹਾਂ, ਮੈਂ ਹੈਡ ਬਾਥ ਲੈਣਾ, ਹੇਅਰ ਵਾਸ਼ ਕਰਨੇ ਨੇ, ਕੱਲ੍ਹ ਕਰਨੇ ਸੀ ਪਰ ਮੈਂ ਭੁੱਲ ਗਈ, ਹੈ ਨਾ। ਤੇ ਅੱਜ ਡੇਟ ਹੈਗੀ ਹੈ ਟਵੈਲਥ ਆਫ ਨਵੰਬਰ, ਟਿਊਜ਼ਡੇ, ਮੰਗਲਵਾਰ ਦਾ ਦਿਨ ਹੈ, ਬਾਰਾਂ ਨਵੰਬਰ ਤਰੀਕ ਹੈ ਅੱਜ। ਤੇ ਕੱਲ੍ਹ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਗਿਆਰਾਂ ਨੂੰ ਕੋਈ ਸ਼ੂਟ ਨਹੀਂ ਕੀਤੀ, because ਹਰ ਦਿਨ ਅਲੱਗ ਹੁੰਦਾ ਹੈ ਨਾ, ਸੇਮ ਐਨਰਜੀ ਲੈਵਲ ਆਪਣੇ ਰੋਜ਼-ਰੋਜ਼ ਨਹੀਂ ਹੁੰਦੀ, ਆਪਾਂ ਰੋਜ਼-ਰੋਜ਼ ਖੁਸ਼ ਨਹੀਂ ਹੁੰਦੇ, ਰੋਜ਼-ਰੋਜ਼ ਉਦਾਸ ਨਹੀਂ ਹੁੰਦੇ ਹੈਗੇ। ਤੇ ਐਨਰਜੀ ਲੈਵਲ ਕੱਲ੍ਹ ਮੇਰਾ ਡਾਊਨ ਸੀਗਾ, ਉਸ ਕਰਕੇ ਮੈਂ ਕੱਲ੍ਹ ਕੰਮ ਜ਼ਿਆਦਾ ਕੁਝ ਖਾਸ ਨਹੀਂ ਕਰਿਆ ਹੈਗਾ। ਕਰਿਆ ਤਾਂ ਸਰਦਾ ਨਹੀਂ ਕਰੇ ਬਿਨਾਂ, ਹੈ ਨਾ, ਪਰ ਕੁਝ ਖਾਸ ਨਹੀਂ ਕਰਿਆ, ਨਾ ਮੇਰਾ ਵੀਡੀਓ ਸ਼ੂਟ ਕਰਨ ਨੂੰ ਦਿਲ ਕਰਿਆ ਕੱਲ੍ਹ। ਥੋੜ੍ਹਾ ਜਿਹਾ ਐਂ ਕਹਿ ਲਓ ਕਿ ਐਨਰਜੀ ਲੈਵਲ ਵੀ ਲੋ ਸੀ, ਮਨ ਅੰਦਰੋਂ ਹੀ ਪਤਾ ਨਹੀਂ ਕਿਉਂ ਉਦਾਸ ਸੀ। ਕਹਿੰਦੇ ਨੇ ਕੋਈ ਲੇਡੀਜ਼ 'ਚ ਜਿਵੇਂ ਕੋਈ ਨੈਚੁਰਲ ਇਹ ਹੁੰਦਾ ਹੈ ਨਾ, ਇੱਕ ਆਪਣਾ ਇਹ ਪ੍ਰੋਸੈਸ ਹੁੰਦਾ ਕਿ ਮੂਡ ਸਵਿੰਗਸ ਹੁੰਦੇ ਰਹਿੰਦੇ ਨੇਗੇ, ਇੱਦਾਂ ਕੁਛ ਲੱਗਦਾ ਮੈਨੂੰ ਅਜੀਬ ਅਜੀਬ ਜਿਹਾ ਬੜਾ ਕਦੇ ਕਦੇ ਬਿਲਕੁਲ ਵੀ ਵੀ ਪਤਾ ਨਹੀਂ ਬਿਨਾਂ ਗੱਲ ਤੋਂ ਹੀ ਉਦਾਸੀ ਆ ਜਾਂਦੀ ਹੁੰਦੀ ਅੰਦਰੋਂ। ਕੁਛ ਕਰਨ ਕੰਮ ਚਲੋ ਜਿਹੜੇ ਨਹੀਂ ਸਰਦਾ ਉਹ ਕਰਨੇ ਪੈਂਦੇ ਨੇ, ਉਹ ਐਕਸਟਰਾ ਕੰਮ ਕੁਛ ਕਰਨ ਨੂੰ ਦਿਲ ਨਹੀਂ ਕਰਦਾ। ਕੱਲ੍ਹ ਮੇਰਾ ਐਨਰਜੀ ਲੈਵਲ ਬਹੁਤ ਲੋ ਸੀਗਾ, ਲੇਟੀ ਰਹੀ ਮੈਂ, ਖਾਣ ਪਕਾਉਣ ਕਰਿਆ, ਸਾਫ਼ ਸਫਾਈ ਦੇ ਕੰਮ ਨਹੀਂ ਕਰਿਆ, ਕੋਈ ਵੀਡੀਓ ਸ਼ੂਟ ਕਰਨ ਨੂੰ ਦਿਲ ਵੀ ਨਹੀਂ ਕਰਿਆ, ਐਂ ਤਾਂ ਕੰਮ ਤਾਂ ਕਰੇ ਸੀਗੇ। ਅਤੇ ਅੱਜ ਸਵੇਰੇ ਹੀ ਮੈਂ ਕਿਹਾ ਚਲੋ ਕਿਚਨ ਸਾਫ਼ ਕਰਕੇ ਆਵਾਂ। ਆਪਣੀ ਕਿਚਨ ਬਹੁਤ ਗੰਦੀ ਪਈ ਸੀਗੀ, ਮੇਰੇ ਲਈ ਬਹੁਤ ਗੰਦੀ ਸੀ, ਇੰਨੀ ਗੰਦੀ ਵੀ ਨਹੀਂ ਸੀਗੀ। ਆਹ ਸ਼ੈਲਫ ਬਹੁਤ ਗੰਦੀ ਹੈ, ਗੈਸ ਸਟੋਵ ਬਹੁਤ ਗੰਦਾ, ਆਪਾਂ ਯੂਜ਼ ਨਹੀਂ ਕਰਦੇ, ਅੰਦਰ ਮਿੱਟੀ ਆ ਜਾਂਦੀ ਹੈ। ਕਬਰਡਸ ਮੈਂ ਬਾਹਰੋਂ ਕਲੀਨ ਕਰਨੀਆਂ ਨੇ, ਅੰਦਰੋਂ ਦਾ ਮੈਂ ਦੀਵਾਲੀ ਤੋਂ ਪਹਿਲਾਂ ਕੈਬਨਿਟ ਹੈਲਪਰ ਦੀ ਹੈਲਪਰ ਨਾਲ ਕਲੀਨ ਕਰਤੇ, ਸਫਾਈ ਹੋ ਗਈ ਸੀ ਅੰਦਰੋਂ, ਪਰ ਬਾਰ-ਬਾਰ ਕੱਪੜਾ ਮਾਰਨ ਵਾਲਾ ਰਹਿ ਗਿਆ। ਸਿੰਕਸ ਕਲੀਨ ਕਰਦਾ, ਵਾਸ਼ ਕਰਦਾ ਪਾਣੀ ਨਾਲ, ਹੈ ਨਾ, ਇਹ ਕੰਮ ਆ ਮੇਰਾ। ਮੈਂ ਚਲੋ ਕਿਚਨ ਦਾ ਕੰਮ ਖਤਮ ਕਰਕੇ ਆਉਂਦੀ ਹਾਂ, ਅੰਦਰ ਤਾਂ ਇਕੱਲੇ ਫੁਲਕੇ ਬਣਾਉਣੇ ਨੇ, ਆਟਾ ਗੁੰਨਣਾ ਹੀ, ਸਬਜ਼ੀ ਮੇਰੇ ਕੋਲ ਪਈ ਹੈ, ਜਾਂ ਮੈਂ ਆਪਣਾ ਬ੍ਰੇਕਫਾਸਟ ਕੋਈ ਈਜ਼ੀ ਆਪਸ਼ਨ ਮੈਂ ਦੇਖਦੀ ਹਾਂ, ਮੈਂ ਬਨਾਨਾ ਸਮੂਦੀ ਸੋਚ ਰਹੀ ਹਾਂ ਬਣਾ ਲਾਂ। ਤੇ ਇੱਧਰ ਆਪਾਂ ਆਪਣੇ ਹਥਿਆਰ ਲਿਆਏ, ਕੱਪੜੇ ਲਿਆਏ, ਆਪਣਾ ਕਲੀਨਰ ਲਿਆਏ, ਤੇ ਹੁਣ ਫੋਨ 'ਤੇ ਲਾ ਲੈਂਦੇ ਹਾਂ ਪਾਠ, ਤੇ ਆਪਾਂ ਆਪਣਾ ਆਰਾਮ ਨਾਲ ਕੰਮ ਕਰਦੇ ਹਾਂ। ਹੁੰਦੇ ਸ਼ੁਰੂ ਕੰਮ ਤੇ, ਕੰਮ ਬਿਨਾਂ ਨਹੀਂ ਸਰਦਾ, ਕੰਮ ਕਰਨੇ ਪੈਂਦੇ ਨੇ। ਫਿਰ ਤੁਸੀਂ ਕਹਿ ਦਿੰਦੇ ਹੋ ਕਿ ਤੁਸੀਂ ਭੈਣ ਕਹਿੰਦੇ ਹੋ ਬਹੁਤ ਕੰਮ ਕਰਦੇ ਹੋ, ਕੰਮ ਕਰਨੇ ਪੈਂਦੇ ਨੇ ਜੀ, ਸਰਦੇ ਨਹੀਂ ਹੈਗੇ। ਜੇ ਆਪਣੇ ਅੱਗੇ ਕੋਈ ਕੰਮ ਕਰਨ ਵਾਲਾ ਨਾ ਹੋਵੇ, ਆਪਾਂ ਨੂੰ ਪਤਾ ਵੀ ਆਪਣੀ ਰਿਸਪੋਂਸੀਬਿਲਿਟੀ ਹੈ, ਹੈ ਨਾ। ਹੁਣ ਮੈਂ ਕਿਚਨ ਕਈ ਦਿਨਾਂ ਤੋਂ ਦੇਖ ਰਹੀ ਸੀ ਵੀ ਗੰਦੀ ਪਈ ਹੈ, ਸਾਫ਼ ਕਰਨ ਵਾਲੀ ਪਈ ਹੈ, ਪਰ ਕਰੂ ਕੌਣ ਇਹਨੂੰ? ਮੈਂ ਹੀ ਕਰੂੰਗੀ, ਮੇਰੇ ਅੱਗੇ ਕੋਈ ਕਰਨ ਵਾਲਾ ਜਦੋਂ ਹੈ ਹੀ ਨਹੀਂ ਤਾਂ ਓਬਵੀਅਸਲੀ ਮੈਨੂੰ ਹੀ ਕਰਨੀ ਪਊਗੀ। ਕਰਨ ਨੂੰ ਮੈਂ ਹਫ਼ਤਾ ਪਹਿਲਾਂ ਵੀ ਕਰ ਦਿੰਦੀ, ਪਰ ਇੱਕ ਟਾਈਮ ਹੁੰਦਾ, ਆਪਦਾ ਮੂਡ ਹੁੰਦਾ ਕੰਮ ਕਰਨ ਦਾ, ਅਤੇ ਕੰਮ ਜੇ ਹੋ ਜਾਂਦਾ, ਹੋਇਆ ਪਿਆ ਹੁੰਦਾ ਸਾਫ਼, ਫਿਰ ਮੈਨੂੰ ਕਿਉਂ ਲੋੜ ਸੀ ਕਰਨ ਦੀ? ਇਸ ਲਈ ਕਰਨਾ ਪੈਂਦਾ। ਘਰ ਵੱਡਾ, ਇੱਕ ਇੱਕ ਕੋਰਨਰ ਰੋਜ਼ ਆਪਾਂ ਸਾਫ਼ ਕਰਾਂਗੇ ਤਾਂ ਠੀਕ ਰਹੂਗਾ ਅਤੇ ਆਪਦੀ ਬੋਡੀ ਵੀ ਐਕਟਿਵ ਰਹੂਗੀ। ਚਲੋ ਕੰਮ ਲੱਗੇ ਪਿਆ, ਕੰਮ ਹੀ ਕਰਨਾ, ਆਹ ਨਾ ਕਰੂੰ ਅੰਦਰ ਕੁਛ ਹੋਰ ਕਰੂੰਗੀ, ਕੰਮ ਤਾਂ ਕਰਨਾ ਹੀ ਕਰਨਾ ਗਾ। ਸ਼ੁਰੂ ਹੁੰਦੇ ਹੁਣ ਆਪਾਂ ਆਪਣੇ ਕੰਮ 'ਤੇ।
ਕਈ ਦਿਨਾਂ ਤੋਂ ਸੋਚ ਰਹੀ ਸੀ ਕਿਚਨ ਦੀ ਸਫਾਈ ਕਰਨੀ ਆ, ਸਫਾਈ ਕਰਨੀ ਆ, ਪਰ ਟਾਈਮ ਹੀ ਨਹੀਂ ਕੱਢ ਪਾ ਰਹੀ ਸੀ ਅਤੇ ਇੰਨੀ ਬਿਜ਼ੀ ਚੱਲ ਰਹੀ ਸੀ। ਇੱਕ ਵਾਰ ਮੈਨੂੰ ਐਂ ਹੁੰਦਾ ਵੀ ਦੁਪਹਿਰੇ ਮੈਂ ਲੇਟਾਂ, ਰੈਸਟ ਕਰਾਂ, ਉਹ ਵੀ ਜ਼ਰੂਰੀ ਹੋ ਜਾਂਦਾ। ਇੱਦਾਂ ਸਾਰਾ ਦਿਨ ਨਹੀਂ ਮੈਂ ਲਗਾਤਾਰ ਹੀ ਕੰਮ ਕਰਦੀ। ਸਵੇਰ ਦੇ ਹੁੰਦੇ ਕੁਛ ਆਵਰਸ ਹੈ ਨਾ, ਜਿਹਦੇ ਵਿੱਚ ਆਪਾਂ ਕੁਕਿੰਗ ਵੀ ਕਰਨੀ ਹੁੰਦੀ ਹੈ, ਸਫਾਈ ਵੀ ਕਰਨੀ ਹੁੰਦੀ ਹੈ, ਕੱਪੜੇ ਵੀ ਵਾਸ਼ ਕਰਨ ਵਾਲੇ ਹੁੰਦੇ ਨੇ ਜਿਸ ਦਿਨ ਕਰਨੇ ਹੁੰਦੇ ਨੇ। ਉਸ ਤੋਂ ਬਾਅਦ ਮੈਂ ਦੁਪਹਿਰੇ ਕਰਦੀ ਹਾਂ ਰੈਸਟ, ਇਹ ਨਹੀਂ ਮੈਂ ਸਾਰਾ ਦਿਨ ਨਹੀਂ ਮੈਂ ਖਪਦੀ ਹੈਗੀ। ਫਿਰ ਦੁਪਹਿਰ ਤੋਂ ਬਾਅਦ ਉੱਠ ਕੇ ਲੰਚ ਵਗੈਰਾ ਕਰਕੇ ਆਪਦਾ ਆਰਾਮ ਨਾਲ ਫਿਰ ਮੈਂ ਦੁਬਾਰਾ ਕੰਮ 'ਤੇ ਲੱਗਦੀ ਹੁੰਦੀ ਹਾਂ। ਜੋ ਵੀ ਕੰਮ ਹੁੰਦੇ ਨੇ, ਕੁਛ ਸ਼ਾਮ ਨੂੰ ਵੰਡ ਲੈਂਦੀ, ਕੁਛ ਸਵੇਰੇ, ਇੱਦਾਂ ਡਿਵਾਈਡ ਕਰਕੇ ਕਰਨੇ ਈਜ਼ੀ ਹੋ ਜਾਂਦੇ ਹੈ ਨਾ। ਇੱਕੋ ਹੀ ਗੋ ਵਿੱਚ ਆਪਾਂ ਕਰੀਏ, ਇੱਕੋ ਹੀ ਲਾਈਕ ਕਰਨੇ, ਲਗਾਤਾਰ ਕਰਨੇ ਮੁਸ਼ਕਿਲ ਹੋ ਜਾਂਦੇ ਨੇ ਵੀ ਹੁਣ ਕਰਕੇ ਹੀ ਸਾਹ ਲੈਣਾ, ਉਹ ਗੱਲ ਨਹੀਂ ਮੈਂ ਕਰਦੀ ਹੁੰਦੀ। ਇਸ ਕਰਕੇ ਮੇਰਾ ਟਾਈਮ ਕੱਢ ਨਹੀਂ ਪਾ ਰਹੀ ਸੀ ਮੈਂ ਟਾਈਮ। ਅਤੇ ਅੱਜ ਫਾਈਨਲੀ ਮੈਂ ਸੋਚਿਆ ਅੰਦਰ ਚਲੋ ਮੈਂ ਸਬਜ਼ੀ ਨਹੀਂ ਬਣਾਉਣੀ, ਮੇਰੇ ਕੋਲ ਰਾਤ ਵਾਲੀ ਸਬਜ਼ੀ ਪਈ ਸੀ, ਸਿਰਫ ਆਟਾ ਗੁੰਨ ਕੇ ਅਤੇ ਚਾਹ ਪਾਣੀ ਕਰਕੇ, ਭਾਂਡੇ ਵਗੈਰਾ ਮਾਂਜ ਕੇ ਅੰਦਰ ਮੈਂ ਹੋਰ ਕੁਛ ਵੀ ਕੰਮ ਨਹੀਂ ਕਰਿਆ। ਆ ਗਈ ਬਾਹਰ ਵਾਲੀ ਕਿਚਨ ਅਤੇ ਇਹਦੀ ਕਰਦੇ ਹਾਂ ਸਾਫ਼ ਸਫਾਈ। ਇੱਥੇ ਗੁਲਦਸਤੇ ਵਿੱਚੋਂ ਡਿੱਗੀ ਅਤੇ ਡਾਹਣੀ, ਮੈਂ ਡਰ ਗਈ, ਮੈਨੂੰ ਐਂ ਲੱਗਾ ਹੈ ਛਿਪਕਲੀ ਨੇ ਛਾਲ ਮਾਰੀ, ਕਿ ਮਨ 'ਚ ਉਹੀ ਮੇਰੇ ਨਾ ਡਰ ਬੈਠਿਆ ਹੋਇਆ, ਕਿਉਂਕਿ ਆਹ ਕਿਚਨ ਯੂਸ ਨਹੀਂ ਕਰਦੇ, ਕਈ ਵਾਰ ਛਿਪਕਲੀ ਆ ਜਾਂਦੀ ਹੈ। ਅਤੇ ਉਸ ਕਰਕੇ ਮੈਨੂੰ ਐਂ ਲੱਗਦਾ ਇਹ ਆਹ ਚੀਜ਼ ਚੱਕੂੰਗੀ ਇੱਥੋਂ ਵੀ ਛਿਪਕਲੀ ਨਿਕਲੂਗੀ, ਆਹ ਚੀਜ਼ ਚੱਕੂੰਗੀ ਇੱਥੋਂ ਵੀ ਛਿਪਕਲੀ ਨਿਕਲੂਗੀ। ਕਿਚਨ ਦੀ ਇੱਕ ਵਾਰ ਸ਼ੈਲਫ ਅਤੇ ਗੈਸ ਸਟੋਵ ਮੈਂ ਕਲੀਨ ਕਰਤਾ ਗਿੱਲੇ ਕੱਪੜੇ ਨਾਲ ਅਤੇ ਬਾਕੀ ਉਹਦੀ ਸਾਫ਼ ਸਫਾਈ ਬਾਅਦ ਵਿੱਚ ਕਰੂੰਗੀ। ਅਤੇ ਹੁਣ ਕਰਦੇ ਹਾਂ ਸਿੰਕਸ ਵਾਸ਼। ਇੱਕ ਟੱਬ ਵੀ ਮੈਂ ਕਿਹਾ ਚੱਲ ਵਾਸ਼ ਕਰ ਦਿੰਦੀ ਹਾਂ, ਸਰਫ ਪਾ ਕੇ ਇਹਨਾਂ ਨੂੰ ਕਰ ਦਿੰਦੇ ਵਾਸ਼। ਵੈਸੇ ਤਾਂ ਮੈਂ ਕਦੇ ਕਦੇ ਕੱਪੜੇ ਨਾਲ ਵਾਈਪ ਕਰ ਦਿੰਦੀ ਹੁੰਦੀ ਹਾਂ, ਪਰ ਜਿਸ ਦਿਨ ਮੈਨੂੰ ਲੱਗੇ ਵੀ ਹੁਣ ਇਹਨੂੰ ਵਾਸ਼ ਦੀ ਜ਼ਰੂਰਤ ਹੈ ਨਾ, ਵੀ ਧੋਣਾ ਧੋਣੇ ਪੈਣਗੇ, ਵੀ ਧੋ ਕੇ ਸਾਫ਼ ਹੋਣਗੇ, ਫਿਰ ਮੈਂ ਧੋ ਕੇ ਕਰਦੀ ਹਾਂ। ਯੂਸ ਤਾਂ ਕਿਚਨ ਦੇਖੋ ਹੁੰਦੀ ਨਹੀਂ, ਪਰ ਫਿਰ ਵੀ ਚੀਜ਼ ਦੀ ਸਾਫ਼ ਸਫਾਈ ਉਨੀ ਹੀ ਜ਼ਰੂਰੀ ਹੋ ਜਾਂਦੀ ਹੈ ਤਾਂ ਕਿ ਆਪਣੀ ਚੀਜ਼ ਵਧੀਆ ਰਹੇ, ਲੰਮੇ ਸਮੇਂ ਤੱਕ ਚੱਲੇ, ਖਰਾਬ ਨਾ ਹੋਵੇ। ਨਹੀਂ ਸਫਾਈ ਕਰਾਂਗੇ, ਚਲੋ ਹੋਣਾ ਕੁਛ ਵੀ ਨਹੀਂ ਹੈਗਾ ਅਤੇ ਪਰ ਉਹ ਆਪਣੀ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ, ਉਨੀ ਜ਼ਿਆਦਾ ਟਾਈਮ ਵੀ ਚੱਲਦੀਆਂ ਨਹੀਂ ਹੈਗੀਆਂ, ਫਿਰ ਆਪਾਂ ਕਹਿੰਦੇ ਚੀਜ਼ ਖਰਾਬ ਹੋ ਗਈ ਹੈ ਨਾ। ਵੈਸੇ ਵੀ ਗੰਦੀਆਂ ਚੀਜ਼ਾਂ ਪਈਆਂ ਬੁਰੀਆਂ ਹੀ ਲੱਗਦੀਆਂ ਨੇ। ਅਤੇ ਦਸ ਦਿਨਾਂ ਤੋਂ ਪੰਦਰਾਂ ਦਿਨਾਂ ਤੋਂ ਥੋੜ੍ਹੀ ਬਹੁਤੀ ਸਫਾਈ ਕਰ ਦਾਂਗੇ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਐਡੀ ਵੱਡੀ ਗੱਲ ਨਹੀਂ ਹੁੰਦੀ। ਅਤੇ ਟੈਪਸ ਮੈਂ ਸਾਰੀਆਂ ਖੋਲ੍ਹ ਲਾਂਗੇ ਜਿਸ ਦਿਨ ਮੈਂ ਟੱਬ ਵਾਸ਼ ਕਰਦੀ ਹਾਂ, ਤਾਂ ਕਿ ਜਿਹੜਾ ਪਾਈਪਸ ਦੇ ਵਿੱਚ ਪਾਣੀ ਇੱਕ ਰੁਕਿਆ ਹੋਇਆ ਪਾਸ ਥਰੂ ਹੋ ਜੇ, ਉਹ ਪਾਣੀ ਨਿਕਲ ਜੇ। ਅਤੇ ਟੂਟੀਆਂ ਚੱਲਦੀਆਂ ਹੀ ਸਹੀ ਰਹਿੰਦੀਆਂ ਹੁੰਦੀਆਂ, ਬੰਦ ਕਰਕੇ ਰੱਖਾਂਗੇ ਬਿਲਕੁਲ ਉਹ ਵੀ ਠੀਕ ਨਹੀਂ ਹੈਗਾ। ਅਤੇ ਇਸ ਕਰਕੇ ਮੈਂ ਟੂਟੀਆਂ ਇੱਕ ਵਾਰ ਸਾਰੀਆਂ ਖੋਲ੍ਹ ਦਿੰਦੀ ਹਾਂ, ਪਾਣੀ ਕੱਢ ਦਿੰਦੀ ਜਿਹੜਾ ਰੁਕਿਆ ਪਿਆ ਹੁੰਦਾ। ਅਤੇ ਨਾਲੇ ਕਿਚਨ ਦੀ ਸਾਫ਼ ਸਫਾਈ ਹੋ ਜਾਂਦੀ ਹੈ, ਸਿੰਕਸ ਵਾਸ਼ ਹੋ ਜਾਂਦੀਆਂ ਨੇਗੀਆਂ। ਅਤੇ ਨੀਚੇ ਜਿਹੜਾ ਡਰੇਨ 'ਚ ਪਾ ਪਾਣੀ ਖੜ੍ਹਾ ਹੁੰਦਾ ਉਹ ਵੀ ਚੱਲ ਪਾਉਂਦਾ। ਵੈਸੇ ਤਾਂ ਬਾਹਰ ਪਾ ਹੈਗੇ ਆ ਪਾਣੀ ਪੋਚੇ ਲਈ ਭਰਦੀ ਹੈਲਪਰ, ਪਾਣੀ ਤਾਂ ਚੱਲੀ ਜਾਂਦਾ ਹੁੰਦਾ, ਪਰ ਇੱਕ ਕਿਚਨ ਦਾ ਫਿਰ ਵੀ ਪਾਣੀ ਚਲਾ ਦਈਏ, ਸਾਰਾ ਇੱਕ ਸਿਸਟਮ ਜਿਹਾ ਚੱਲਣ ਲੱਗ ਜਾਂਦਾ। ਸਿੰਕਸ ਅੱਛੀ ਤਰ੍ਹਾਂ ਮੈਂ ਕਰਦੀ ਹਾਂ ਵਾਸ਼, ਵਾਸ਼ ਕਰਕੇ ਅੱਛੀ ਤਰ੍ਹਾਂ ਡਰਾਈ ਕਰ ਦੂੰਗੀ। ਇਹ ਰਾਊਂਡ ਟੱਬ ਨੇ, ਮੈਨੂੰ ਰਾਊਂਡ ਪਤਾ ਨਹੀਂ ਕਿਉਂ ਨਹੀਂ ਵਧੀਆ ਲੱਗਦੇ ਹੈਗੇ। ਉਹ ਸ਼ਾਈਨਿੰਗ ਇਹਨਾਂ ਵਿੱਚ ਜ਼ਿਆਦਾ, ਦੂਜੇ ਮੈਟ ਵਿੱਚ ਆਉਂਦੇ ਨੇ, ਸਕੁਏਅਰ ਆਉਂਦੇ ਨੇ, ਉਹ ਮੈਟ 'ਚ ਆਉਂਦੇ ਨੇਗੇ। ਹੁਣ ਤਾਂ ਹੋਰ ਮਟੀਰੀਅਲ 'ਚ ਵੀ ਆਉਣ ਲੱਗ ਗਏ। ਅਤੇ ਸ਼ਾਈਨਿੰਗ ਇਹਨਾਂ ਦੀ ਜ਼ਿਆਦਾ ਹੁੰਦੀ ਹੈ, ਸਟੇਨਲੈਸ ਸਟੀਲ ਦੇ ਹੁੰਦੇ ਨੇ, ਉਹ ਮੈਟ ਲੁੱਕ 'ਚ ਹੁੰਦੇ ਨੇ, ਉਹਨਾਂ ਦੀ ਸ਼ਾਈਨਿੰਗ ਨਹੀਂ ਹੁੰਦੀ। ਅਤੇ ਉਹ ਮੈਨੂੰ ਡੀਪ ਉਹ ਅੱਛੇ ਲੱਗਦੇ ਨੇ, ਸਪੇਸ਼ੀਅਸ ਲੱਗਦੇ ਨੇ ਜ਼ਿਆਦਾ।
ਅਤੇ ਸਾਰਾ ਕੁਛ ਵਾਸ਼ ਕਰਨ ਤੋਂ ਬਾਅਦ ਪਾਣੀ ਸੁਕਾ ਦੂੰਗੀ। ਟੈਪਸ 'ਤੇ ਇੱਕ ਸੁੱਕਾ ਡਰਾਈ ਕੱਪੜਾ ਮਾਰ ਦੂੰਗੀ ਤਾਂ ਕਿ ਜਿਹੜਾ ਕੋਈ ਪਾਣੀ ਲੱਗਿਆ ਹੋਇਆ ਨਾ, ਡਰੋਪਸ ਵਗੈਰਾ ਪਾਣੀ ਦੇ ਲੱਗੇ ਹੋਏ ਨੇ, ਗਿੱਲੀਆਂ ਨੇ ਟੈਪਸ, ਅਤੇ ਇੱਕ ਵਾਰ ਡਰਾਈ ਹੋ ਜਾਣ ਅਤੇ ਆਪਣੀ ਟੈਪਸ ਖਰਾਬ ਨਾ ਹੋ ਜਾਣ, ਕਿਉਂਕਿ ਪਾਣੀ 'ਚ ਹੁੰਦਾ ਸ਼ੋਰਾ ਅਤੇ ਜਿੱਥੇ ਪਾਣੀ ਲੱਗਿਆ ਰਹਿ ਗਿਆ ਸਟੀਲ 'ਤੇ ਟੈਪਸ 'ਤੇ, ਉਹ ਫਿਰ ਖਰਾਬ ਕਰ ਦਿੰਦਾ। ਅੱਛੀ ਤਰ੍ਹਾਂ ਟਾਈਲਸ 'ਤੇ ਵੀ ਪਿੱਛੇ ਕੱਪੜਾ ਮਾਰ ਦੂੰਗੀ ਤਾਂ ਕਿ ਪਾਣੀ ਦੇ ਦਾਗ ਨਾ ਲੱਗਣ, ਕਿਉਂਕਿ ਅਸੀਂ ਕਿਚਨ ਹੁਣ ਯੂਸ ਹੀ ਨਹੀਂ ਕਰਨੀ ਹੈਗੀ। ਸੋਚਦੀ ਅੱਜ ਸਫਾਈ ਕਰਕੇ ਅੱਛਾ ਲੱਗਿਆ, ਫਿਰ ਮੈਨੂੰ ਲੱਗਿਆ ਕਿ ਹਾਂ ਮੈਂ ਸਰਦੀਆਂ ਵਿੱਚ ਇੱਧਰ ਕੁਕਿੰਗ ਕਰਿਆ ਕਰਾਂ। ਕੁਕਿੰਗ ਮੀਨਸ ਇਕੱਲੀ ਸਬਜ਼ੀ ਸਬਜ਼ੀ ਹੀ ਬਣਾਇਆ ਕਰਾਂ। ਊਂ ਜੇ ਕੁਕਿੰਗ ਕਰਦੇ ਹਾਂ ਫਿਰ ਸਾਡਾ ਸਾਰਾ ਸਿਸਟਮ ਹੁਣ ਉੱਧਰ ਬਣਿਆ ਹੋਇਆ, ਸੁੱਕੇ ਆਟੇ ਦਾ, ਅਚਾਰ ਦਾ ਅਤੇ ਬਾਕੀ ਹੋਰ ਚੀਜ਼ਾਂ ਵਗੈਰਾ ਸਾਰੀਆਂ ਉੱਧਰ ਨੇ। ਫਿਰ ਇੱਕ ਇੱਕ ਤਾਂ ਇਹ ਹੁੰਦਾ ਕਿ ਬਾਹਰ ਕੋਈ ਆ ਕੇ ਆਪਣੀ ਹੈਲਪ ਕਰੂਗਾ ਨਾ, ਫਿਰ ਮੈਂ ਇਕੱਲੀ ਨਹੀਂ ਗੇੜੇ ਲਾਓ, ਅੰਦਰੋਂ ਆਹ ਚੀਜ਼ ਚੱਕ ਕੇ ਲਿਆਓ, ਫਰਿੱਜ ਵਿੱਚੋਂ ਦਹੀਂ ਚੱਕ ਲਿਆਓ, ਹੁਣ ਸੈਲਡ ਕੱਟ ਦਿਓ। ਤਾਂ ਕਰਕੇ ਫਿਰ ਮੈਨੂੰ ਐਂ ਹੁੰਦਾ ਚਲੋ ਮੈਂ ਇਕੱਲੀ ਸਬਜ਼ੀ ਬਣਾ ਕੇ ਇੱਧਰ ਲੈ ਜਾਇਆ ਕਰੂੰਗੀ ਅੰਦਰ। ਅਤੇ ਟੈਪਸ ਹੋ ਗਈਆਂ ਸਾਫ਼, ਬਿਲਕੁਲ ਚਮਕ ਗਈਆਂ। ਫਿਰ ਇਸ ਤਰ੍ਹਾਂ ਟੈਪਸ ਆਪਣੇ ਖਰਾਬ ਨਹੀਂ ਹੁੰਦੇ ਹੈਗੇ, ਸ਼ੋਰਾ ਨਹੀਂ ਲੱਗਦਾ, ਜੰਮਦਾ ਇਹਨਾਂ ਦੇ ਉੱਪਰ। ਸਿੰਕਸ ਵੀ ਬਿਲਕੁਲ, ਟੱਬ ਵੀ ਹੋ ਗਏ ਕਲੀਨ। ਅਤੇ ਹੁਣ ਸ਼ੁਰੂ ਕਰਦੇ ਹਾਂ ਬਾਕੀ ਦੀ ਸਫਾਈ ਜਿਹੜੀ ਇਹਦੀ ਰਹਿੰਦੀ ਸੀਗੀ। ਜਿਹੜੇ ਕਬਟ ਸੀ ਅੰਦਰੋਂ ਤਾਂ ਮੇਰੇ ਕਲੀਨ ਹੋਏ ਹੋਈ ਸੀਗੀ, ਇਹ ਦੀਵਾਲੀ ਤੋਂ ਪਹਿਲਾਂ ਮੈਂ ਕਰਤੇ ਸੀਗੇ ਹੈਲਪਰ ਨੂੰ ਨਾਲ ਲਗਵਾ ਕੇ। ਇਹਦੇ ਬਾਹਰੋਂ ਰਹਿੰਦੇ ਸੀ ਕਰਨ ਵਾਲੇ, ਬਾਹਰੋਂ ਮੈਂ ਕੁਛ ਇਹਦੀ ਕੋਲਿਨ ਵਗੈਰਾ ਕੁਛ ਨਹੀਂ ਮਾਰਿਆ ਸੀਗਾ ਅਤੇ ਮੈਂ ਕਿਹਾ ਚਲੋ ਬਾਹਰ ਵੀ ਕੱਪੜਾ ਮਾਰ ਦਿੰਦੇ ਹਾਂ। ਆਹ ਵਾਲੇ ਕਿਚਨ ਦੇ ਕਬਟਸ ਨਾ ਬਹੁਤ ਸਾਲ ਪੁਰਾਣੇ ਨੇ, ਇਹ ਹੈਗੇ ਨੇ ਘੱਟੋ ਘੱਟ ਤੁਸੀਂ ਐਂ ਲਾ ਲਓ ਵੀ ਪੱਚੀ ਛੱਬੀ ਸਾਲ ਪੁਰਾਣੇ ਨੇ ਆਹ ਵਾਲੇ ਕਬਟਸ। ਪਹਿਲਾਂ ਅੰਦਰ ਵਾਲੇ ਕਿਚਨ 'ਚ ਹੁੰਦੇ ਸੀਗੇ ਆਹ ਵਾਲੇ ਵੁਡਨ ਕੈਬੀਨਟਸ, ਅਤੇ ਜਦੋਂ ਅਸੀਂ ਰੈਨੋਵੇਸ਼ ਰੈਨੋਵੇਸ਼ਨ ਕਰੀਏ ਘਰ ਦੀ ਅਤੇ ਉਦੋਂ ਸਾਨੂੰ ਲੱਗਿਆ ਕਿ ਸੁੱਟਣੇ ਨਹੀਂ ਚਾਹੀਦੇ ਹੈਗੇ। ਫਿਰ ਅਸੀਂ ਇਹਨੂੰ ਬਹੁਤ ਸੇਫਲੀ ਮਿਸਤਰੀ ਤੋਂ ਉਤਰਵਾ ਲਏ ਸੀਗੇ ਅਤੇ ਇੱਧਰ ਬਾਹਰ ਵਾਲੀ ਕਿਚਨ 'ਚ ਲਗਵਾ ਲਏ। ਚਲੋ ਸਮਾਨ ਵਗੈਰਾ ਆਪਣੇ ਕਿੰਨਾ ਹੁੰਦਾ ਨਾ ਸਮਾਨ, ਸਾਡੇ ਤਾਂ ਭਾਂਡੇ ਭੂੰਡੇ ਹੈਗੇ ਵੀ ਨੇ ਜ਼ਿਆਦਾ, ਪਰ ਹੈ ਵੀ ਨਹੀਂ ਬਹੁਤ, ਅਸੀਂ ਕੱਢ ਵੀ ਦਿੱਤੇ। ਅਤੇ ਕੁਛ ਸਟਿਲ ਖੇਤੀ ਕਰਕੇ ਡੋਲੂ ਡਾਲੂ ਟਿਫਨ ਹੋ ਗਏ, ਜਿਵੇਂ ਰੋਟੀ ਵਾਲੇ ਡੱਬੇ ਹੋ ਗਏ, ਇਸ ਤਰ੍ਹਾਂ ਦੇ ਵੱਡੇ ਵੱਡੇ ਭਾਂਡੇ ਕਾਫੀ ਹੋ ਜਾਂਦੇ ਨੇ ਖੇਤੀ ਵਾਲਿਆਂ ਦੇ ਘਰੇ, ਕਿਉਂਕਿ ਛੋਟਾ ਸਾਈਜ਼, ਵੱਡਾ, ਉਦੋਂ ਵੱਡਾ, ਸਾਰੇ ਸਾਈਜ਼ ਦੇ ਫਿਰ ਆਪਾਂ ਨੂੰ ਰੱਖਣੇ ਪੈਂਦੇ ਨੇ, ਕਿਹਦੇ ਮੰਗਣ ਜਾਓ ਹੈ ਨਾ। ਉਸ ਕਰਕੇ ਇਸ ਤਰ੍ਹਾਂ ਦੇ ਭਾਂਡੇ ਕਾਫੀ ਜ਼ਿਆਦਾ ਨੇ, ਊਂ ਇੰਨੇ ਜ਼ਿਆਦਾ ਭਾਂਡੇ ਵੀ ਹੈ ਨਹੀਂ ਗੇ। ਅਸੀਂ ਤਾਂ ਬਹੁਤ ਬਹੁਤ ਕੱਢਤੇ ਭਾਂਡੇ। ਇੱਕ ਸਾਲ ਤੱਕ ਮੈਂ ਅਤੇ ਦਵਿੰਦਰ ਨੇ ਬਹੁਤ ਹੀ ਭਾਂਡੇ ਕੱਢੇ ਨੇਗੇ ਯੂਸਲੈਸ ਜਿਹੇ, ਬਸ ਜਿਹੜੇ ਕੰਮ ਆਉਣ ਵਾਲੇ ਨੇ ਉਹੀ ਰੱਖੇ ਨੇਗੇ। ਉੱਪਰਲੇ ਕੈਬਨਿਟਸ ਹੋ ਗਏ ਕਲੀਨ ਅਤੇ ਨੀਚਲੇ ਵੀ ਬਾਹਰੋਂ ਸਾਫ਼ ਕਰ ਦਿੰਦੇ ਹੈਗੇ। ਇਸ ਤਰ੍ਹਾਂ ਜਿਹਾ ਕਿਚਨ ਦੀ ਸਫਾਈ ਮੇਰੀ ਕਰਨ ਵਾਲੀ ਪਈ ਸੀਗੀ। ਉਸ ਤੋਂ ਬਾਅਦ ਫਿਰ ਮੈਂ ਜਿਹੜੇ ਵਾਲ 'ਤੇ ਟਾਈਲਸ ਲੱਗੀਆਂ ਹੋਈਆਂ ਨੇ, ਇਹ ਵੀ ਮੈਂ ਇਹੀ ਕਲੀਨਰ ਨਾਲ ਸਾਫ਼ ਕਰ ਰਹੀ। ਜਿਹੜੇ ਮੈਂ ਘਰੇ ਬਣਾਇਆ ਸੀ ਕਲੀਨਰ, ਇਹ ਸਾਰੇ ਸਫਾਈ 'ਚ ਮੈਂ ਇਹੀ ਯੂਸ ਕੀਤਾ ਅੱਜ। ਟਾਈਲਸ 'ਤੇ ਵੀ, ਵੁਡਨ ਕੈਬਨਿਟਸ 'ਤੇ ਵੀ ਅਤੇ ਜਿਹੜਾ ਸ਼ੈਲਫ 'ਤੇ ਗ੍ਰੇਨਾਈਟ ਲੱਗਿਆ ਉਹਨੂੰ ਵੀ ਇਸ ਕਲੀਨਰ ਨਾਲ ਸਾਫ਼ ਕਰੂੰ। ਗੈਸ ਸਟੋਵ 'ਤੇ ਵੀ ਆਪਾਂ ਯੂਸ ਕਰ ਸਕਦੇ ਹਾਂ, ਗ੍ਰੇਨਾਈਟ 'ਤੇ ਵੀ ਕਰ ਸਕਦੇ ਹਾਂ, ਲਾਈਕ ਹਰ ਟਾਈਪ ਆਫ ਮਟੀਰੀਅਲ 'ਤੇ ਆਪਾਂ ਇਹਨੂੰ ਯੂਸ ਕਰ ਸਕਦੇ ਹੈਗੇ। ਹਾਰਮ ਨਹੀਂ ਕੁਛ ਵੀ ਕਰਦਾ, ਸੇਫ ਹੀ ਹੈ, ਕਿਸੇ ਵੀ ਮਟੀਰੀਅਲ 'ਤੇ ਆਪਾਂ ਯੂਸ ਕਰ ਲਓ। ਚਾਹੇ ਤੁਸੀਂ ਡੇਲੀ ਕਿਚਨ 'ਚ ਯੂਸ ਕਰੋ, ਜੋ ਆਪਾਂ ਕਿਚਨ ਦੀ ਸਫਾਈ ਕਰਦੇ ਹਾਂ, ਗੈਸ ਸਟੋਵ ਸਾਫ਼ ਕਰਦੇ ਹਾਂ, ਚਾਹੇ ਤੁਸੀਂ ਡੇਲੀ ਹੀ ਯੂਸ ਕਰ ਸਕਦੇ ਹੋਗੇ। ਇਹ ਨਾਲ ਚਿਕਨਾਹਟ ਉਤਰ ਜਾਂਦੀ, ਇੱਕ ਚਮਕ ਜਿਹੀ ਆ ਜਾਂਦੀ ਆ।
ਆਪਣੇ ਅਪਲਾਇੰਸਿਸ ਹੁੰਦੇ ਨੇ, ਜਿਵੇਂ ਮਿਕਸੀ ਹੋ ਗਈ, ਫੂ ਹੋ ਗਿਆ food processor, air fryer, microwave, ਜਿਹੜਾ ਆਪਾਂ ਡੇਲੀ ਯੂਜ਼ ਕਰਦੇ ਹਾਂ, ਬ੍ਰੈਡ ਟੋਸਟਰ, ਉਹਨਾਂ 'ਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਉਹਨਾਂ ਨੂੰ ਵੀ ਇਹ ਕਲੀਨਰ ਨਾਲ ਕਲੀਨ ਕਰ ਸਕਦੇ ਹਾਂਗੇ। ਫਿਰ ਮੈਂ ਕਿਹਾ ਫਰਿੱਜ ਨੂੰ ਵੀ ਵਾਈਪ ਕਰਦਾ ਹੈ ਨਾ, ਵੀ ਇਹ 'ਤੇ ਵੀ ਚਲੋ ਸਾਫ਼ ਕਰਦਾ। ਹੁਣ ਮੈਂ ਇੱਧਰ ਸਫਾਈ ਤਾਂ ਕਰ ਰਹੀ ਹਾਂ, ਕਲੀਨਰ ਵੀ ਹੈਗਾ ਹੱਥ ਵਿੱਚ, ਕੱਪੜਾ ਵੀ ਹੈਗਾ ਅਤੇ ਇਹ ਵੀ ਸਾਫ਼ ਕਰਦਾ। ਸੋ ਇਸ ਤਰ੍ਹਾਂ ਅੱਜ ਮੈਂ ਕਰੀ ਮੋਰਨਿੰਗ ਵਿੱਚ ਇਹ ਕਿਚਨ ਦੀ ਸਫਾਈ। ਨਾਲ ਨਾਲ ਮੈਂ ਲਾਈ ਸੀ ਗੁਰਬਾਣੀ, ਉਹ ਚੱਲ ਰਹੀ ਸੀਗੀ ਤਾਂ ਆਪਾਂ ਆਪਣੀ ਆਰਾਮ ਨਾਲ ਲੈ ਰਹੇ ਸੀਗੇ, ਸੋਰੀ, ਇਹ ਕਰ ਰਹੀ ਸੀ ਮੈਂ ਸਫਾਈ। ਬਹੁਤ ਮੈਨੂੰ ਵਧੀਆ ਲੱਗਿਆ ਸਫਾਈ ਕਰਕੇ, ਸਾਰੀ ਕਿਚਨ ਦੇਖੋ ਕਿਵੇਂ ਚਮਕ ਗਈ। ਸਫਾਈ ਕਰਕੇ ਤਾਂ ਫਿਰ ਬਿਲਕੁਲ ਹੀ ਐਂ ਲੱਗਦਾ ਵੀ ਆਹੀ ਕਿਚਨ ਯੂਜ਼ ਕਰੀਏ, ਇੱਥੇ ਹੀ ਖਾਣਾ ਬਣਾਈਏ, ਹੈ ਨਾ। ਹੁਣ ਜਿਵੇਂ ਮੌਸਮ ਚੇਂਜ ਹੋ ਗਿਆ, ਮੈਂ ਕੋਸ਼ਿਸ਼ ਕਰਿਆ ਕਰੂੰ ਕਿ ਸ਼ਾਮ ਦੀ ਸਬਜ਼ੀ ਮੈਂ ਇੱਧਰੋਂ ਬਣਾ ਕੇ ਲੈ ਜਾਇਆ ਕਰਾਂ। ਇੱਧਰ ਮੈਂ ਨੂਣਦਾਨੀ ਮੈਂ ਰੱਖੀ ਹੋਈ ਹੈ, ਪਰ ਮੈਂ ਮਸਾਲੇ ਫਿਲ ਕਰ ਦੂੰਗੀ, ਪਰ ਮੈਂ ਧੋ ਕੇ ਰੱਖਤੀ ਸੀ, ਉਹ 'ਚ ਮਸਾਲੇ ਫਿਲ ਕਰ ਲੂੰਗੀ। ਤੇਲ ਘਿਓ ਰੱਖ ਲਾਂਗੇ ਇੱਧਰ ਯੂਜ਼ ਕਰਨ ਵਾਸਤੇ। ਸਬਜ਼ੀ ਸਬਜ਼ੀ ਮੈਂ ਇੱਧਰੋਂ ਬਣਾ ਕੇ ਅੰਦਰ ਵਾਲੀ ਕਿਚਨ 'ਚ ਲੈ ਜਾਇਆ ਕਰੂੰਗੀ ਈਵਨਿੰਗ 'ਚ। ਕਿਚਨ ਦੇਖੋ ਬਿਲਕੁਲ ਹੋ ਗਈ ਸਾਫ਼, ਚਮਕਣ ਲੱਗੀ, ਚਮਕਣ ਚਮਕਦੀ ਕਿਚਨ ਵਧੀਆ ਲੱਗਦੀ ਹੈ, ਸਾਫ਼ ਸੁਥਰੀ ਜੀ। ਸਾਰਾ ਕੁਛ ਹੋ ਗਿਆ ਕਲੀਨ। ਅਤੇ ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਦਾਲ ਪਾਲਕ ਦੀ ਰੈਸਪੀ, ਜਾਂ ਤੁਸੀਂ ਕਹਿ ਲਓ ਦਾਲ ਪਾਲਕ ਦੇ ਸੂਪ ਦੀ ਰੈਸਪੀ, ਕੁਛ ਵੀ ਤੁਸੀਂ ਬਣਾ ਸਕਦੇ ਹੋ ਨਾ, ਜੋ ਵੀ ਤੁਹਾਡੀ ਚੋਇਸ ਹੈ। ਕੁੱਕਰ ਵਿੱਚ ਰੱਖਿਆ ਪਾਣੀ ਥੋੜ੍ਹਾ ਜਿਹਾ, ਵਿੱਚ ਪਾਇਆ ਨਮਕ, ਮਿਰਚ, ਹਲਦੀ ਅਕੋਰਡਿੰਗ ਟੂ ਟੇਸਟ ਜਾਂ ਕੁਆਂਟਿਟੀ ਜਿੰਨੀ ਤੁਸੀਂ ਬਣਾ ਰਹੇ ਹੋ। ਉਹਦੇ ਵਿੱਚ ਮੈਂ ਪਾਤੀ ਮਸਰੀ ਦਾਲ, ਧੋਵੀਂ ਮਸਰੀ ਦਾਲ ਵਾਸ਼ ਕਰਕੇ ਪਾਤੀ ਥੋੜ੍ਹੀ ਜਿਹੀ, ਵਿੱਚ ਪਾਤਾ ਲਸਣ ਅਤੇ ਪਿਆਜ਼ ਬਰੀਕ ਕੱਟਿਆ ਹੋਇਆ ਪਾਤਾ। ਇਹਦੇ ਵਿੱਚ ਪਾ ਦਾਂਗੇ ਪਾਲਕ ਧੋ ਕੇ ਕੱਟ ਕੇ, ਬਰੀਕ ਕੱਟ ਕੇ ਆਪਾਂ ਇਹਦੇ ਵਿੱਚ ਪਾ ਦਾਂਗੇ ਨਾ। ਸਾਰਾ ਕੁਛ ਕੁੱਕਰ 'ਚ ਹੀ ਪਾ ਦੇਣਾ ਤੁਸੀਂ, ਨਮਕ, ਮਿਰਚ, ਹਲਦੀ, ਲਸਣ ਪਿਆਜ਼ ਕੱਟ ਕੇ, ਅਦਰਕ ਕੱਟ ਕੇ ਬਰੀਕ ਪਾ ਦਿਓ, ਟਮਾਟਰ ਕੱਟਣਾ ਉਹ ਵੀ ਪਾ, ਤੁਹਾਡੀ ਚੋਇਸ ਹੈ। ਤੜਕਾ ਲਗਾਉਣਾ ਬਾਅਦ ਵਿੱਚ ਚਾਹੇ ਤੜਕਾ ਲਗਾ ਲਓ, ਮੈਂ ਤੜਕਾ ਨਹੀਂ ਲਗਾਉਂਦੀ ਹੁੰਦੀ। ਪਾਲਕ ਪਾਤਾ, ਦਾਲ ਪਾਤੀ, ਥੋੜ੍ਹਾ ਜਿਹਾ ਮੈਂ ਦੇਸੀ ਘਿਓ ਪਾਤਾ ਤਾਂ ਕਿ ਕੁੱਕਰ 'ਚੋਂ ਬਾਹਰ ਉਬਲੇ ਨਾ। ਅਤੇ ਇਹਨੂੰ ਹੁਣ ਆਪਾਂ ਢੱਕਣ ਲਗਾ ਦਾਂਗੇ, ਬੰਦ ਕਰ ਲਾਂਗੇ, ਵਿਸਲ ਲਗਵਾ ਲਾਂਗੇ ਜਿਵੇਂ ਆਪਾਂ ਦਾਲ ਨੂੰ ਲਗਵਾਉਂਦੇ ਹੁੰਦੇ, ਤਾਂ ਆਪਣੀ ਦਾਲ ਪਾਲਕ ਬਣ ਕੇ ਹੋ ਜੂਗੀ ਰੈਡੀ। ਤੁਸੀਂ ਸੂਪ ਬਣਾ ਸਕਦੇ ਹੋ, ਸੂਪ ਲਈ ਪਾਣੀ ਜ਼ਿਆਦਾ ਪਾ ਦਿਓ, ਦਾਲ ਦੀ ਕੁਆਂਟਿਟੀ ਘੱਟ ਰੱਖ ਲਓ, ਉਹਨੂੰ ਬਾਅਦ ਤੁਸੀਂ ਬਲੈਂਡਰ ਨਾਲ ਬਲੈਂਡ ਕਰ ਦਿਓ, ਸੂਪ ਬਣ ਜੂਗਾ ਪਤਲਾ। ਅਤੇ ਰਾਤ ਨੂੰ ਆਪਾਂ ਜੇ ਡਿਨਰ ਵਿੱਚ ਲੈਂਦੇ ਹਾਂ ਨਾ, ਤਾਂ ਆਪਾਂ ਆਪਣਾ weight ਨਹੀਂ ਗੇਨ ਹੁੰਦਾ। ਤੁਸੀਂ weight loss ਕਰ ਰਹੇ ਹੋ ਤਾਂ ਬਹੁਤ ਅੱਛੀ ਰੈਸਪੀ ਹੈ ਡਿਨਰ ਵਿੱਚ ਲੈਣ ਵਾਸਤੇ। ਜਿਵੇਂ ਪਾਲਕ ਵੀ ਬਹੁਤ ਹੈਲਥੀ ਹੁੰਦਾ ਅਤੇ ਮਸਰੀ ਦਾਲ ਵੀ ਬਹੁਤ ਹੈਲਦੀ ਹੁੰਦੀ ਹੈ, ਡਿਨਰ ਵਿੱਚ ਲੈ ਸਕਦੇ। ਬਾਕੀ ਪਤਲੀ ਗਾੜ੍ਹੀ ਦਾਲ ਤੁਸੀਂ ਆਪਣੇ ਟੇਸਟ ਅਕੋਰਡਿੰਗ ਕਰ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੈ। ਤੜਕਾ ਲਗਾਉਣਾ ਤੜਕਾ ਲਗਾ ਲਓ ਬਾਅਦ ਵਿੱਚ। ਤੇ ਹੁਣ ਮੈਂ ਕਰ ਰਹੀ ਸੀ ਨੂਨਦਾਨੀ ਦੀ ਸਫਾਈ। ਆਪਾਂ ਕਹਿ ਦਿੰਦੇ ਕਿ ਸਟੀਲ ਦੀ ਨੂਨਦਾਨੀ ਦੀ ਬਹੁਤ ਸਾਫ਼ ਸਫਾਈ ਰੱਖਣੀ ਪੈਂਦੀ ਹੈ, ਵੀ ਛੇਤੀ ਜਰ ਲੱਗ ਜਾਂਦੀ ਹੈ। ਹਾਂਜੀ, ਜਰ ਲੱਗਣ ਦਾ ਕਾਰਨ ਇਹ ਹੈ, ਜਦੋਂ ਆਪਾਂ ਉਹਨੂੰ ਜਲਦੀ ਸਾਫ਼ ਨਹੀਂ ਕਰਦੇ, ਉਹਦੇ ਮਸਾਲੇਦਾਨੀਆਂ ਕੌਲੀਆਂ ਜਿਹੜੀਆਂ ਹੁੰਦੀਆਂ ਮਸਾਲੇ ਵਾਲੀਆਂ ਸਾਫ਼ ਨਹੀਂ ਕਰਦੀ ਆ, ਕਿ ਨੂਨਦਾਨੀ ਵਾਲਾ ਬੇਸ ਆ ਉਹ ਨਹੀਂ ਸਾਫ਼ ਕਰਦੇ, ਉਦੋਂ ਹੀ ਆਪਣੀ ਜਿਹੜੀ ਨੂਨਦਾਨੀ ਆ ਜਲਦੀ ਖਰਾਬ ਹੁੰਦੀ ਆ। ਇਸ ਕਰਕੇ ਇਹਨੂੰ ਸਫਾਈ ਦੀ ਵੱਧ ਤੋਂ ਵੱਧ ਲੋੜ ਆ, ਜਲਦੀ ਸਾਫ਼ ਕਰਨੀਆਂ ਪੈਂਦੀਆਂ ਨੇ ਕੌਲੀਆਂ। ਜੇ ਆਪਾਂ ਜਲਦੀ ਟਾਈਮ ਟੂ ਟਾਈਮ ਸਾਫ਼ ਕਰ ਦਾਂਗੇ, ਫਿਰ ਜਰ ਨਹੀਂ ਲੱਗਦੀ ਹੈਗੀ।
ਸਾਰੇ ਮਸਾਲੇ ਕਰਤੇ ਫਿਲ। ਅੱਜ ਮੈਂ ਇਹਦਾ ਬੇਸ ਵਾਸ਼ ਕੀਤਾ ਸੀ ਨੂਨਦਾਨੀ ਦਾ, ਅਤੇ ਉਹਦਾ ਨੈਪਕਿਨ ਜਿਹੜਾ ਮੈਂ ਨੀਚੇ ਲਗਾਉਂਦੀ ਹੁੰਦੀ ਹਾਂ, ਗੰਦਾ ਹੋਇਆ ਪਿਆ ਸੀ ਪੇਪਰ, ਉਹ ਪੇਪਰ ਮੈਂ ਚੇਂਜ ਕੀਤਾ। ਪੇਪਰ ਚੇਂਜ ਕਰਕੇ ਧੋਣ ਦੀ ਲੋੜ ਤਾਂ ਨਹੀਂ ਰਹਿੰਦੀ ਹੁੰਦੀ ਜੇ ਤੁਸੀਂ ਇਕੱਲਾ ਪੇਪਰ ਚੇਂਜ ਕਰ ਦਿਉ, ਪਰ ਫਿਰ ਵੀ ਮੈਂ ਕਿਹਾ ਚਲੋ ਮੈਂ ਖਾਲੀ ਤਾਂ ਕੀਤੀ ਆ, ਵਾਸ਼ ਕਰਦਾ। ਵਾਸ਼ ਕਰਕੇ ਅਤੇ ਉਹਦੇ ਵਿੱਚ ਨਵਾਂ ਪੇਪਰ ਲਗਾਉਂਗੀ। ਫਿਰ ਮੈਂ ਕਿਹਾ ਚਲੋ ਕੌਲੀਆਂ ਵਿੱਚ ਮਸਾਲੇ ਭਰ ਕੇ ਰੱਖਦਾ, ਫਿਰ ਮੇਰੇ ਲਈ ਨਾ ਸਵੇਰ ਦਾ ਕੰਮ ਈਜ਼ੀ ਹੋ ਜਾਂਦਾ, ਕਿਉਂਕਿ ਸਵੇਰੇ ਇੰਨਾ ਬਿਜ਼ੀ ਰੂਟੀਨ ਹੁੰਦਾ, ਬੰਦਾ ਮਸਾਲੇ ਭਰੇ ਕੌਲੀਆਂ ਵਿੱਚ ਕੇ ਕਿਚਨ 'ਚ ਕੰਮ ਕਰੇ। ਨੀਚੇ ਲਗਾਤਾ ਨਵਾਂ ਪੇਪਰ, ਤੁਹਾਨੂੰ ਕੌਲੀਆਂ ਮਸਾਲੇ ਦੇ ਭਰੀਆਂ ਹੋਈਆਂ ਰੱਖ ਦਾਂਗੇ ਇਹਦੇ ਵਿੱਚ। ਤੁਸੀਂ ਕੋਸ਼ਿਸ਼ ਕਰਿਆ ਕਰੋ ਇੱਕ ਜਾਂ ਦੋ ਕੌਲੀਆਂ ਖਾਲੀ ਰੱਖਿਆ ਕਰੋ। ਮੈਂ ਮੈਂ ਹਮੇਸ਼ਾ ਹੀ ਕਰਦਾ ਇੱਕ ਕੌਲੀ ਜਾਂ ਦੋ ਕੌਲੀ ਖਾਲੀ ਰੱਖਦੇ ਹਾਂ, ਤਾਂ ਕਿ ਜਿਹੜੀ ਕੌਲੀ ਆਪਾਂ ਨੂੰ ਲੱਗੂ ਵੀ ਖਾਲੀ ਹੋ ਗਈ ਹੈ ਨਾ, ਨੂਣ ਮਿਰਚ ਹਲਦੀ ਵਾਲੀ ਕੌਲੀ ਖਾਲੀ ਹੋ ਗਈ, ਫਿਰ ਮੈਂ ਖਾਲੀ ਕੌਲੀ ਉਹਦੀ ਜਗ੍ਹਾ ਰੱਖ ਦਿੰਦਾ, ਜਿਹੜੀ ਕੌਲੀ ਖਾਲੀ ਹੋਈ ਹੁੰਦੀ ਉਹ ਮੈਂ ਵਾਸ਼ ਕਰ ਦਿੰਦੀ ਹਾਂ। ਇਸ ਤਰ੍ਹਾਂ ਫਿਰ ਰੋਟੇਸ਼ਨ ਹੁੰਦੀ ਰਹਿੰਦੀ ਕੌਲੀਆਂ ਦੀ। ਸਟੀਲ ਦਾ ਸਪੂਨ ਰੱਖਿਆ, ਸਪੂਨ ਵੀ ਮੈਂ ਟਾਈਮ ਟੂ ਟਾਈਮ ਚੇਂਜ ਕਰਦੀ ਰਹਿੰਦੀ। ਇਹ ਮੈਂ ਵਾਸ਼ਿੰਗ ਵਾਸ਼ ਕਰਕੇ ਦੁਬਾਰੇ ਨਵਾਂ ਲਗਾ ਦਿੰਦੀ ਹਾਂ। ਇਸ ਤਰ੍ਹਾਂ ਟਾਈਮ ਟੂ ਟਾਈਮ ਆਪਾਂ ਸਫਾਈ ਕਰੀ ਤਾਂ ਨੂਨਦਾਨੀ ਆਪਣੀ ਖਰਾਬ ਨਹੀਂ ਬਿਲਕੁਲ ਵੀ ਹੁੰਦੀ। ਸੋ ਇਸ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।